ਉਸ ਤਰ੍ਹਾਂ ਇਹ ਕਹਿੰਦੇ ਸਾਡੇ ਕੋਲ ਰਜਾਈਆਂ ਨਹੀਂ ਹੈਗੀਆਂ, ਸਾਨੂੰ ਠੰਡ ਲੱਗਦੀ ਹੈ। ਤੇ ਹਾਲ ਵੇਖੋ ਇਹਨਾਂ ਦੇ। ਹਾਏ ਭੂਜੀ, ਸਾਨੂੰ ਠੰਡ ਲੱਗਦੀ ਹੈ। ਰਜਾਈਆਂ ਥੱਲੇ, ਆਪ ਉੱਤੇ। ਇਹਨਾਂ ਦੀ ਰਜਾਈ ਸਵੇਰੇ ਸੈੱਟ ਕਰਕੇ ਦਿੱਤੀ। ਸਿਰਹਾਣੇ ਵੇਖੋ ਕਿੱਥੇ ਆ। ਬੱਲੇ ਬੱਲੇ, ਇੱਧਰ ਚੱਪਲਾਂ ਸਾਡੀਆਂ ਵੀ ਨਹੀਂ ਛੱਡਦੇ, ਜਿੱਥੇ ਅਸੀਂ ਰੱਖੀਆਂ ਹੁੰਦੀਆਂ, ਸਾਡੀ ਵੀ ਨਹੀਂ ਕੋਈ ਰਹਿੰਦੀ। ਸੌਣਾ ਅਸੀਂ ਸਾਰਿਆਂ ਨੇ ਇੱਕੋ ਕਮਰੇ 'ਚ। ਆਹ ਬਿਸਤਰਾ ਹੀ ਨਹੀਂ ਹੈਗਾ ਬੈੱਡ ਤੇ, ਬਿਸਤਰਾ ਹੀ ਪਤਾ ਨਹੀਂ ਕਿੱਥੇ ਗਿਆ। ਭੂਜੀ, ਸਾਨੂੰ ਠੰਡ ਲੱਗਦੀ। ਆਹ ਬਿਸਤਰਾ ਸਾਰਾ ਥੱਲੇ ਡਿੱਗਿਆ ਹੋਇਆ, ਕੋਈ ਨਹੀਂ ਪਤਾ। ਆਹ ਵੇਖੋ, ਕੰਬਲ ਦੋ ਦੋ ਲਏ ਆ, ਉੱਤੇ ਇੱਕ ਵੀ ਨਹੀਂ ਆ। ਇਹ ਹਾਲ ਹੈ ਇਹਨਾਂ ਦੇ। ਆਹ ਵੀ ਨੰਗੀ ਪਈ ਇੱਧਰੋਂ ਸਾਰੀ। ਦੋ ਜਣੇ ਇੱਥੇ ਪਏ ਆ। ਇੱਥੇ ਸਾਡੇ ਟੈਡੀ ਜਿਹੇ ਪਏ ਹੁੰਦੇ, ਇੱਥੇ ਇੱਕ ਟੈਡੀ ਨਹੀਂ ਹੈਗਾ। ਸਭ ਕੋਈ ਬੈੱਡ ਦੇ ਥੱਲੇ, ਕੋਈ ਇੱਧਰ, ਕੋਈ ਇੱਧਰ। ਇੰਨੀ ਖਰਮਸਤੀ, ਇੰਨੀ ਖਰਮਸਤੀ। ਆਹ ਵੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਮੈਂ ਤੁਹਾਨੂੰ ਦਿਖਾਤਾ, ਹਾਏ ਭੂਜੀ ਠੰਡ, ਹਾਏ ਭੂਜੀ ਠੰਡ। ਤੇ ਕੱਪੜੇ ਇੰਨੇ ਆ, ਕੰਬਲ, ਰਜਾਈਆਂ, ਸਾਰਾ ਕੁਛ, ਪਰ ਲੈਣਾ ਹੀ ਨਹੀਂ, ਸਾਰਾ ਕੁਛ ਥੱਲੇ ਹੁੰਦਾ ਆ। ਤੇ ਰੌਲਾ ਪਾਉਣਾ ਇਹਨਾਂ ਨੇ ਕਿ ਹਾਏ ਭੂਜੀ ਠੰਡ, ਹਾਏ ਭੂਜੀ ਠੰਡ। ਇਹ ਹਾਲ ਹੈ ਇਹਨਾਂ ਦੇ। ਚਲੋ, ਅੱਜ ਮਿਲਦੇ ਹਾਂ, ਵੇਖਦੇ ਹਾਂ ਅੱਜ ਸਾਰਾ ਦਿਨ ਕੀ ਕਰਦੇ ਆ। ਅੱਜ ਇਹਨਾਂ ਨੇ ਚੱਲ ਜਾਣਾ ਇੱਥੋਂ। ਤੇ ਮੈਂ ਲੱਗੀ ਹਾਂ ਕਿਚਨ ਦੇ ਵਿੱਚ, ਵੇਖਦੇ ਕੀ ਖਾਂਦੇ ਪੀਂਦੇ ਅੱਜ, ਕੁਛ ਨਹੀਂ ਪਤਾ।
ਸਵੇਰੇ ਸਵੇਰੇ ਭਾਜੜਾਂ ਪਾ ਤੀਆਂ ਸਾਰੇ ਪਾਸੇ। ਚਲੋ, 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 ਚਲੋ। ਅੱਛਾ ਜੀ, ਫੰਕਸ਼ਨ ਤੇ ਜਾਣਾ ਤੇ ਇਸ ਕਰਕੇ ਸਾਰੇ ਬੱਚਿਆਂ ਨੂੰ ਵੀ ਉਠਾਤਾ ਆ। ਬੱਚੇ ਵੀ ਉੱਠ ਗਏ ਨੇ। ਹੁਣ ਰੋਟੀ ਪਾਣੀ ਵੀ ਤਿਆਰ ਹੋ ਗਿਆ ਆ। ਦੇਖੋ ਕੀ ਛਕ ਕੇ ਜਾਂਦੇ ਨੇ। ਬੱਚਾ ਪਾਰਟੀ ਤਾਂ ਸਾਰੀ ਸੁੱਤੀ ਆ, ਬੱਚਾ ਪਾਰਟੀ ਤੇ ਉੱਠੀ ਨਹੀਂ। ਕਿਸੇ ਨੇ ਨਹੀਂ ਉੱਠਣਾ। ਤੇ ਉਹ ਤੇ ਕਹਿੰਦੇ ਆ ਕਿ ਵੀ ਚੱਲੋ, ਪਾਪਾ ਕਹਿੰਦੇ ਚੱਲੋ। ਨੀਂਦ ਆਈ? ਓਕੇ, ਓਕੇ, ਰਾਤ ਸੌਣਾ ਨਹੀਂ ਤੇ ਹੁਣ ਉੱਠਣਾ ਨਹੀਂ। ਠੀਕ ਆ ਜੀ, ਸੌਵੋ, ਸੌਵੋ। ਕੱਸ ਲਈਆਂ ਤਿਆਰੀਆਂ। ਰੋਟੀ ਪਾਣੀ ਛਕਣ ਡਏ ਸਾਰੇ ਜਣੇ। ਇੱਧਰ ਪੈਕਿੰਗ ਹੋ ਗਈ ਆ ਤੇ ਬੱਚਾ ਪਾਰਟੀ ਉੱਠੀ ਨਹੀਂ। ਬੱਚਾ ਪਾਰਟੀ ਕਹਿੰਦੇ ਇੱਦਾਂ ਹੀ ਲੈ ਜਾਣੀ ਅਸੀਂ।
ਅੱਛਾ ਜੀ, ਬੱਚਾ ਪਾਰਟੀ ਲਈ ਬਰਗਰ ਬਣ ਰਹੇ ਨੇ।
ਸਵੇਰੇ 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 ਬਰਗਰ।
ਚਲੋ।
ਮੈਂ ਕਿਹਾ ਇਹ ਨਾ ਹੋਏ ਕਿਤੇ ਆਖਣ ਵੀ ਭੂਜੀ ਨੇ ਬਰਗਰ ਨਹੀਂ ਖਵਾਏ, ਤੇ ਮੈਂ ਉਹ ਵੀ, ਮੈਂ ਕਿਹਾ ਧਿਆਨ ਰਹਿਣਾ ਨਿਆਣਿਆਂ ਦਾ ਪਿੱਛੇ, ਭੂਜੀ ਨੇ ਖਵਾਏ ਨਹੀਂ, ਮੈਂ ਉਹ ਵੀ ਬਣਾ ਦਾਂ।
ਚਲੋ ਵਧੀਆ ਕੀਤਾ। ਵੈਸੇ ਵੀ ਇਹ ਸਾਰੇ ਉਹਨਾਂ ਲਈ ਬਣਾ ਕੇ ਲੈ ਕੇ ਆਂਦੇ ਸੀ ਤੇ ਜੇ ਨਾ ਬਣਾਏ ਤੇ ਫਿਰ ਸਾਡੇ ਲਈ ਔਖਾ ਹੋ ਜਾਣਾ ਸੀ।
ਵਾਕਈ ਇੰਨਾ ਫਿਰ ਖਾਣੇ ਕਿੰਨੇ?
ਹਾਂਜੀ।
ਆਇਆ ਨਹੀਂ ਅਜੇ ਕੋਈ ਵੀ।
ਬੱਚਾ ਪਾਰਟੀ ਆ ਗਈ ਆ, ਬਰਗਰ ਬਣ ਗਏ ਇਹਨਾਂ ਲਈ। ਸ਼ਾਨੂ ਵੀ ਆ ਗਿਆ ਸਾਡਾ। ਓ ਵਾਹ, ਗਰਮ ਗਰਮ ਪਾਣੀ ਪੀਤਾ ਜਾ ਰਿਹਾ। ਗੁੱਡ। ਲਓ ਜੀ ਸ਼ਾਨੂ, ਤੁਹਾਡੇ ਲਈ।
ਗਰਮ ਪਾਣੀ ਪੀ ਲਾ ਪੁੱਤ ਓਏ ਮੇਰੇ ਸੋਹਣੇ ਬੱਚੇ। ਕਿੱਦਾਂ ਲੱਗ
ਇੱਕ ਜਣਾ ਨਹੀਂ ਆਇਆ। ਸਵਾਦ ਹੈ ਕਿ ਇੰਝ ਹੀ ਆ? ਸੁੱਤਾ ਹੈ?
ਸੁੱਤਾ। ਵਰੁਣ ਸੁੱਤਾ ਆ।
ਸਾਵਲ ਸੁੱਤਾ ਹੀ ਹੈ। ਸਾਵਲ ਨੂੰ ਰਹਿਣ ਦੋ, ਕੋਈ ਗੱਲ ਨਹੀਂ।
ਬੜਾ ਹੀ ਗਰਮੋ ਗਰਮੀ ਫਟਾਫਟ ਚੱਲਣ ਡਿਆ ਕੰਮ।
ਵਾਕਈ ਫਟਾਫਟ। ਆਹਾ। ਇੱਕ ਮੈਂਬਰ ਰਹਿ ਗਿਆ, ਉਹ ਥੋੜਾ ਹੈਵੀ ਸਾਡਾ ਸੰਕੀ ਜਿਹਾ ਮੈਂਬਰ। ਖਲਾਰਾ ਬੜਾ ਵੀ, ਖਲਾਰਾ ਬੜਾ ਪਿਆ, ਖਲਾਰਾ ਨਾ ਵੇਖਿਓ ਬਹੁਤੀ ਜਦੋਂ
ਗੈਸਟ ਆਏ ਹੋਣ ਤੇ ਫਿਰ ਪੈ ਜਾਂਦਾ ਹੁੰਦਾ, ਸਭ ਨੂੰ ਦੇਣੀ ਹੋਵੇ, ਸਵੇਰੇ ਸਵੇਰੇ ਭੱਜ ਨੱਸ ਵਿੱਚ।
ਹਾਂਜੀ।
ਸਭ ਕੁਝ ਬਣਿਆ ਹੋਇਆ, ਫੁਲਕੇ ਵੀ ਬਣੇ ਆ, ਬਰਗਰ ਵੀ ਬਣੇ ਆ, ਮਿੱਸੇ ਵੀ ਪ੍ਰਸ਼ਾਦੇ ਬਣੇ ਆ, ਜਿੰਨੇ ਜੋ ਛਕਣਾ ਛਕ ਸਕਦਾ। ਲਓ ਜੀ, ਜੱਪ ਲਈ ਵੀ ਤਿਆਰ ਹੋ ਗਿਆ।
ਛੋਟੀ, ਚਲੋ ਕੋਈ ਗੱਲ ਨਹੀਂ। ਤੁਸੀਂ ਨਹੀਂ ਖਾਣ ਡੇ?
ਬਸ ਮੈਂ ਵੀ ਲੱਗੀ ਤਿਆਰ ਹੋਣ।
ਨਹੀਂ, ਰੋਟੀ ਤਾਂ ਖਾਓ।
ਹਾਂਜੀ, ਹਾਂਜੀ, ਰੋਟੀ ਪਾਣੀ ਖਾਣੀ ਹੈ। ਮੈਂ ਵੀ ਤਿਆਰ ਹੋਵਾਂ ਸਕੂਲ ਲਈ।
ਉੱਠੋ। ਤੁਸੀਂ ਕਹਿਣਾ ਘਰ ਵਾਲੇ ਹੀ ਠਾਈ ਜਾਂਦੇ, ਕਿਉਂਕਿ ਪਿੱਛੇ ਫੋਨ ਆਉਣ ਡਿਆ ਪ੍ਰੀਤ ਦਾ। ਕੀ ਹਿਸਾਬ ਕਿਤਾਬ ਹੈ? ਹੈਂ?
ਜੇ ਇੱਥੋਂ ਲਈਏ ਤੇ ਹੁਣ ਜਾਣਾ ਪੈਣਾ, ਦਿੱਲੀ ਵੀ ਜਾਣਾ ਪੈਣਾ, ਕਿਉਂਕਿ ਤੁਹਾਨੂੰ
ਓਏ ਬੱਚਾ ਪਾਰਟੀ। ਹਾਂਜੀ, ਵੇਖ ਲਓ, ਮੈਂ ਇੱਕੋ ਸੇਮ ਹੀ ਆ, ਰਲ ਰੁਲ ਜਾਂਦੇ ਆ। ਵੇਖ ਲਓ, ਇਹਦਾ ਚੈੱਕ ਵੱਡੇ ਵਾਲਾ ਹੈ।
ਕਰਨਾ ਹੀ ਪੈਣਾ।
ਵੱਡਾ ਹੈ ਨਾ, ਦਿਖਾਇਓ ਇੱਧਰ ਨੂੰ, ਮੇਰੇ ਵੱਲ ਨੂੰ ਕਰਿਓ।
ਹੁਣ ਇੱਥੋਂ ਦੇ ਆਈਡੀਆ ਵੱਖਰੇ ਨੇ।
ਹਾਂ, ਮੰਮੀ ਨੂੰ ਜ਼ਿਆਦਾ ਪਛਾਣ। ਮੰਮੀ, ਆ ਵੇਖਿਓ, ਤੁਹਾਡਾ ਤੇ ਨਹੀਂ? ਸਾਰੇ ਤੇ ਇੱਕੋ ਜਿਹੀਆਂ ਵਰਦੀਆਂ ਇਕੱਠੀਆਂ ਕੀਤੀਆਂ। ਓਏ, ਆਹ ਗਲਤ ਗੱਲ ਆ। ਨਹੀਂ, ਨਹੀਂ, ਤੁਸੀਂ ਨਾ, ਤੁਸੀਂ ਮਿਲਣਾ ਫੁੱਫੜ ਜੀ ਨੂੰ। ਹੈਲੋ ਫਤਿਹ, ਫੁੱਫੜ ਜੀ ਨੂੰ ਮਿਲ ਪੁੱਤ। ਚੱਲੇ ਫੁੱਫੜ ਜੀ।
ਹੁਣ ਮੈਂ ਇੱਥੋਂ 11 ਵਜੇ ਨਿਕਲਿਆ ਤੇ ਮੈਂ ਕੀ ਕਰੂੰਗਾ ਤੇ ਕੀ ਕਰੂੰਗਾ?
ਸ਼ਾਨੂ ਮਿਲਣਾ, ਫੁੱਫੜ ਜੀ ਚੱਲੇ। ਮੇਰੀ ਗੱਲ ਸੁਣ, ਨਾਲ ਹੀ ਚੱਲ ਜਾਣਾ ਇਹਨਾਂ ਦੇ ਵੀ। ਬਾਏ ਫੁੱਫੜ ਜੀ, ਬਾਏ ਕਰਨ ਡਿਆ ਜੇ। ਕੋਈ ਨਹੀਂ ਪਤਾ ਲੱਗਦਾ, ਮੱਛੀ ਵਿਗੜ ਡਈ ਹੈ। ਮੇਰੀ ਗੱਲ ਸੁਣੋ, ਤੁਸੀਂ ਨਾਲ ਹੀ ਚੱਲ ਜਾਓ ਇਹਨਾਂ ਦੇ, ਇਹਨਾਂ ਵੀ ਤਾਂ ਉੱਥੋਂ ਲੰਘਣਾ।
ਬਾਕੀ ਨਿਕਲਣ ਲੱਗੇ ਆ। ਨਹੀਂ, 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 ਉਹਨਾਂ ਨੂੰ ਸੌਣ ਦੋ।
ਚੱਲੇ ਸਾਡੇ ਨਾਲ ਭੱਜੋ।
ਤੁਸੀਂ ਜਾਣਾ ਨਹੀਂ ਆਪਣੇ ਨਾਨਕੇ? ਮੱਛੀ ਵੇਚ ਮਾਰਕਾ।
ਚਲੋ ਚਲੋ, ਚੁੱਕੋ ਸਮਾਨ ਆਪਣਾ।
ਚਲੋ ਪੁੱਤ, ਸ਼ਾਨੂ, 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 ਪਾਪਾ ਨੇ ਫੋਨ ਦੇ ਦਿੱਤਾ। ਕੱਲ ਪਾਪਾ ਨੇ ਕਹਿਣ ਡਏ ਮੈਂ ਦੇਣਾ ਨਹੀਂ ਫੋਨ।
ਮੈਨੂੰ ਟੈਕਸਟ ਕਰੋ ਮੇਰੇ ਮੇਰੇ WhatsApp ਤੇ ਕਰੋ।
ਹੈਂ?
ਮੇਰਾ ਫੋਨ ਫੜਾ ਬੇਟਾ।
ਫੋਨ ਕਿੱਥੇ ਦੇਣਾ ਇਹਨੇ?
ਫੋਨ ਫੜਾ ਇੱਧਰ।
ਸੁੱਤੇ ਉੱਠਣ ਡੇ ਆ ਇੱਥੇ। ਸਾਵਲ ਉੱਠ- ਸਾਵਲ, ਚੱਲ ਸੌਂ ਜਾ ਤੂੰ, ਕੋਈ ਗੱਲ ਨਹੀਂ। ਰਵ ਆਪਣਾ ਚੱਪ ਆਪਣਾ ਬੈਗ ਪੈਕ ਕਰ ਲਿਆ? ਤੇਰੇ ਕਿੱਥੇ ਚੱਪਲ ਉਹਦੀ ਸ਼ਾਨੂ ਦੀ? ਭੈਣ ਜੀ, ਤੁਹਾਡੇ ਕੱਪੜੇ ਤੁਸੀਂ ਚੇਂਜ ਨਹੀਂ ਕੀਤੇ?
ਤੁਸੀਂ ਲੈ ਜਿਓ।
ਹਾਂ, ਸਾਰੇ ਸਾਵਲ ਤੇ ਵਰੁਣ ਦੇ ਪਏ ਆ।
ਆ ਤੁਹਾਡੀ।
ਅੱਛਾ, ਆ ਆਪਣਾ ਉਹ ਵੀ ਲੈ ਲਾ।
ਕੀ ਵੀ?
ਨਹੀਂ।
ਮਸ਼ੀਨ 'ਚ ਵੀ ਪਏ ਸੱਚ।
ਵਿਚਾਰੀ ਨੂੰ ਕੰਮ ਬੜਾ ਰਿਹਾ ਤੇ ਕੀ ਕਰੇ, ਉਹ ਬੜੀ ਬਿਜ਼ੀ ਰਹੀ ਆ ਰਵ ਖਾਸ ਕਰਕੇ ਹਨਾ। ਇਹਨਾਂ ਨੇ ਬਸ ਇੱਧਰ ਹੀ ਚੱਲ ਚੱਲੇ ਆ, ਨਹਾਉਣਾ ਧੋਣਾ ਹੁਣ ਘਰ ਜਾ ਕੇ ਆ। ਇੱਕ ਮੈਂਬਰ ਨਹਾਤਾ ਆ, ਬਾਕੀ ਸਭ ਇੱਦਾਂ ਹੀ। ਸ਼ਾਨੂ ਪੁੱਤ, ਉਹ ਜੈਕਟ, ਅੱਛਾ ਚੱਪੂ ਤੇਰੀ ਜੈਕਟ ਇੱਧਰ। ਜਪ੍ਰੀਤ, ਜਪ੍ਰੀਤ, ਤੇਰੀ ਜੈਕਟ ਉਹ ਰੈੱਡ ਵਾਲੀ ਤੇਰੀ ਹੈ ਤੇ ਉਹ ਟੈਡੀ ਵੀ ਦੀ ਇੱਦਾਂ ਚੁੱਕ ਲਾ। ਚਲੋ ਪਾਓ ਸ਼ੂ ਪਾਓ। ਚਲੋ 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 ਚਲੋ। ਹੈ ਪੋਲੀਥੀਨ ਦੇ ਦਿੰਦੇ, ਦਾਦੀ ਮੰਮਾ ਦਿੰਦੇ। ਕਿੱਥੋਂ?
ਸਾਨੂੰ ਫੋਨ
ਉਸ ਤਰ੍ਹਾਂ ਦੇ ਪਾਪਾ ਨੇ ਚੁੱਕ ਲੈਣਾ ਸੀ, ਹੁਣ ਨਹੀਂ ਉਹ ਚੁੱਕਣਾ। ਹੁਣ ਕਹਿ ਤਾ ਤੂੰ ਆਪੇ ਚੁੱਕੇਗਾ, ਵਰੁਣ ਨੇ ਰੱਖ ਦੇਣਾ ਸਾਰਾ ਸਮਾਨ। ਚਲੋ ਖੋਲੋ ਗੱਡੀ।
ਅੱਛਾ, ਭਾਜੀ ਨੇ ਟਿਕਟ ਕਰਾ ਲਈ ਅੱਗੇ?
ਮੈਂ ਉੱਥੇ ਜਾ ਕੇ ਕਰਨਾ, ਮੈਨੂੰ ਤਾਂ ਕਰਾਉਣੀ ਨਹੀਂ ਪੈਣੀ।
ਤੁਹਾਡੇ ਨਾਲ ਪਾਪਾ ਨੇ ਇੱਥੇ ਰਹਿਣਾ।
ਗੁੱਸੇ ਚ ਆ ਗਿਆ ਸ਼ਾਨੀ।
ਚੱਲ ਮੈਂ ਪਾਪਾ ਕੋਲ ਜਾਊਂਗਾ।
ਸ਼ਾਨੀ, ਸੱਚੀ ਸਾਨੂੰ ਬਹੁਤ ਚੰਗਾ ਲੱਗਾ ਤੁਸੀਂ ਆਏ।
ਤੇਰੀ ਮਰਜ਼ੀ, ਲੈ ਲਾਂਗੇ ਅਸੀਂ ਨਵੀਆਂ।
ਇਦਾਂ ਕਰੋ, ਤੁਸੀਂ ਇੱਕ ਅੱਧਾ ਟੈਚੀ ਲਈ ਜਾਓ, ਲੈ ਜਾਓ। ਇੱਕ ਤਾਂ ਲੈ ਆਉਂਦੇ ਆ।
ਲੈ ਜਾ ਤੂੰ।
ਚਲੋ ਵੀ ਆ ਜਾਣਾ, ਆ ਜਾਣਾ।
ਹਾਂਜੀ, ਉਹਦਾ ਹੀ
ਪਤਾ ਨਹੀਂ, ਲਿਆਓ ਲਿਆਓ, ਜਿਹੜਾ ਹੈਗਾ, ਛੇਤੀ ਛੇਤੀ ਕਰੋ।
ਹੈਗਾ ਕੋਈ ਜਿਹੜਾ ਹੋਊਗਾ ਉਹੀ ਲੈ ਆਵਾਂਗੇ।
ਸੱਚੀ ਗੱਲ ਆ। ਚੰਗਾ ਫਤਿਹ, ਓਕੇ ਪੁੱਤ, ਬਾਏ।
ਲਿਆ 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 ਟੈਚੀ, ਉਹ ਵੀ ਆ ਗਈ।
ਉਹ ਲੈ ਆਇਓ ਤੁਸੀਂ।
ਠੀਕ ਆ, ਉਹ ਕਹਿੰਦੇ ਆ ਜਾਣਾ ਹੈ।
ਵੇਖੋ ਭਲਾ ਆਉਣ ਡਿਆ ਅਗਲੇ ਕਿੰਨਾ ਸਮਾਨ।
ਲੈ ਆਓ ਫਿਰ, ਲੈ ਵਰੁਣ ਅੰਦਰ ਇੱਕ ਪਿਆ ਕਹਿੰਦੇ ਹੋਰ।
ਭਰਿਆ ਤੇ ਖਾਲੀ ਆ। ਅਜੇ ਕਿੰਨਾ ਸਮਾਨ
ਲਿਆ ਲਿਆ, ਉਹ ਟੈਚੀ ਕਿੱਥੇ ਆ?
ਆਹ ਲਿਫਾਫੇ ਰੱਖ ਲੋ।
ਲਿਆ ਲਿਆ, ਉਹਦੇ ਕੋਲ ਬੰਦਾ ਹੋਵਾ ਟੈਚੀ ਲੈ ਗਿਆ ਮਿੰਟ ਮਾਰ ਕੇ
ਖਾਲੀ ਆ ਟੈਚੀ, ਦੀਦੀ ਨੇ ਆਉਣਾ ਹੀ ਆ ਆਪੇ ਉਹਨਾਂ ਦੀ।
ਮੈਂ ਲੈ ਆਉਂਗੀ, ਚਲ ਕੋਈ ਗੱਲ ਨਹੀਂ। ਆਹ ਕੀ ਆ ਲਿਫਾਫੇ 'ਚ?
ਚੱਲ ਲਿਆਓ ਉਹਦੇ ਜੋ ਵੀ ਹੈਗਾ ਸਮਾਨ ਲਿਆਓ ਇੱਧਰ।
ਆ ਜਲ ਆ ਲੋ।
ਆ ਮੇਰਾ ਕਿੱਥੇ ਆ ਬੈਗ?
ਚਲੋ ਪੁੱਤ ਖਾਲੀ ਇਹ ਬਾਅਦ ਚ ਆ ਜਾਊਗਾ, ਜੇ ਜਗ੍ਹਾ ਹੈਗੀ ਰੱਖ ਲਓ, ਨਹੀਂ ਤੇ ਰਹਿਣ ਦੋ, ਮੈਂ ਲੈ ਆਉਂਗੀ।
ਹੋਰ ਕੌਣ?
ਅੱਗੇ ਇਹਨੇ ਫੇਰ ਮਿਲ ਲਓ, ਬਾਏ ਬਾਏ ਕਰ ਲਓ। ਓਕੇ ਵਰੁਣ, ਸ਼ਾਮ ਨੂੰ ਆ ਜਿਓ ਟਾਈਮ।
ਇਹ ਡਾਂਗ ਰੱਖੀ ਤੇ ਕੁੰਡਾ।
ਓਏ ਆਹੋ, ਫਿਰ ਕਈ ਵਾਰ ਰਾਤ ਨੂੰ ਮੈਂ ਗੱਡੀ ਡਿੱਗੀ ਹੋਵੇ ਤਾਂ ਰੱਖ ਲਈਦਾ, ਪਤਾ ਨਹੀਂ ਕੋਈ।
ਚੰਗਾ ਭਾਜੀ, ਬੜਾ ਚੰਗਾ ਲੱਗਾ ਤੁਸੀਂ 2 ਦਿਨ ਕੱਢੇ ਸਾਡੇ ਲਈ।
ਚਲੋ ਆ ਜਾਓ
ਓਕੇ, ਬਾਏ ਬਾਏ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਬਾ ਜੀ, ਉਹ ਕਰਨਾ ਨੀ ਕੰਮ ਮੇਰਾ, ਹੈਂ, ਮੇਰਾ ਕੰਮ ਕਰਨਾ ਜੋ।
ਆਪਣੇ ਬਿਜ਼ੀ ਸ਼ਡਿਊਲ 'ਚ ਤੁਸੀਂ 2 ਦਿਨ ਕੱਢੇ ਸਾਡੇ ਲਈ। ਭਾਜੀ ਕਹਿੰਦੇ ਮੈਂ ਇੱਕ ਰਾਤ ਵੀ ਨਹੀਂ ਰਹਿਣਾ, ਤੇ ਦੋ ਰਾਤਾਂ ਰਹਿ ਲਈਆਂ ਭਾਜੀ ਨੇ, ਦੇਖ ਲਓ।
ਹਾਂ ਦੋ
ਪਰ ਉਹ ਹੁਣ ਮੈਨੂੰ ਹੈ ਤੂੰ ਲੜ ਮਾਰਨੀ ਆ।
ਆ ਜਾਓ ਇੱਥੇ, ਫੋਟੋ ਇੱਥੇ ਖਿੱਚ ਲਓ ਅੰਦਰ।
ਆ ਫੜ ਕੁੰਡਾ ਤਾਂ ਤੈਨੂੰ ਫੜਨਾ ਪੈਣਾ। ਆ ਫੜ ਕੁੰਡਾ, ਫੜ ਕੁੰਡਾ ਫੜ ਕੇ ਆ ਤੁਰਿਆ ਨਹੀਂ ਜਾਂਦਾ, ਇਹ ਸੇਫਟੀ ਵਾਸਤੇ ਰੱਖਿਆ, ਫੜ
ਬਸ ਆਪੇ ਫੜੋ, ਮੈਂ ਕੁੰਡਾ ਫੜ, ਮੈਂ ਕਹਿੰਦੇ ਕਹਿਣਾ ਕਿ ਤੁਰੇ ਨੀ ਜਾਂਦਾ। ਲੈ ਮੈਂ ਫੜ ਲੈਂਦੀ ਆ।
ਇਹ ਕੁੰਡਾ ਤੇ ਇਹਨੇ ਫੜਨਾ ਹੁਣ, ਜ਼ਿੰਮੇਵਾਰੀ ਇਹਦੀ ਸਾਰੀ।
ਚਲੋ ਬੱਚੇ ਪਾਰਟੀ।
ਚਲੋ ਕੋਈ ਨਹੀਂ, ਕਿੱਥੇ ਆ ਜਗ੍ਹਾ ਆਈ ਆ ਜੀ ਟਾਈਮ ਤੇ ਦਮਾਲੇ ਬੰਨਣੇ ਇਹਨਾਂ ਦੇ। ਚੱਲ ਆ ਵੀ ਆਉਣਾ ਨਾ, ਦਮਾਲੇ ਬੰਨਣੇ ਇਹਨਾਂ ਦੇ ਫਿਰ, ਠੀਕ ਆ?
ਇਹ ਨਹੀਂ ਪੁੱਤ ਲੈਣਾ, ਲੈ ਜਾ, ਉਹਨੂੰ ਨੀਂਦ ਨਹੀਂ ਆਉਂਦੀ।
ਦਮਾਲੇ ਫਿਰ ਮੈਂ ਕਿਹੜੇ ਰੰਗ ਦੇ ਲੈਣੇ ਆ?
ਉਹ
ਮੈਂ ਉੱਥੋਂ ਲੈ ਲੂੰਗਾ ਫਿਰ ਭਾਈ ਕੋਲ।
ਬਲੂ ਸ਼ਰਟ ਲੈ ਲਾ ਚੱਲ।
ਪੰਜ ਲੈ ਲੂੰਗਾ, ਪੰਜ ਜਾਣੀ ਏ, ਪੰਜ ਲੈ ਲੂੰ, ਸਾਰੇ ਬੰਨ ਲੈਣਗੇ ਇੱਕੋ ਜਾਈ। ਚਲੋ ਠੀਕ ਆ।
ਠੀਕ ਹੈ।
5 ਮੀਟਰ ਲੈਣਾ?
5 ਮੀਟਰ ਵਾਈਟ ਲੈ ਲਈ ਜਾਂ ਬਲੂ ਲੈ ਲਈ। ਹਾਂ, 5 ਮੀਟਰ, 5 ਮੀਟਰ ਤੋਂ ਘੱਟ।
5 ਮੀਟਰ ਜ਼ਿਆਦਾ ਨਹੀਂ?
ਉਹ ਵਰੁਣ 5 ਮੀਟਰ ਬੰਦਾ ਨਾ
5 ਮੀਟਰ ਹੀ ਬੰਦ ਹੈ।
ਆ ਸਾਰਿਆਂ ਨੂੰ ਆ ਜਾਣਗੇ 5-5 ਮੀਟਰ।
5 ਮੀਟਰ ਸਾਰਿਆਂ ਨੂੰ ਇੰਨੇ ਵੱਜਣੇ।
ਚਲੋ ਓਕੇ ਫਿਰ, ਚਲੋ ਓਕੇ, ਬਾਏ ਬਾਏ।
ਬਾਏ। ਆਹਾ ਹਾ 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 ਹਾ। ਲਓ ਵੀ ਚਲ ਗਏ, ਹਾਲਾ ਲਾਲਾ ਹਾਲਾ ਲਾਲਾ ਲਾਲਾ ਦੌੜ ਗਏ ਬਸ ਇਸ ਤਰ੍ਹਾਂ ਹੀ। ਛੇ ਛੇਤੀ ਕਿਸੇ ਨੇ ਚਾਹ ਪੀਤੀ, ਕਿਸੇ ਨੇ ਕੁਛ, ਕਿਸੇ ਨੇ ਕੁਛ। ਸੋ ਜਾਣਾ ਤੇ ਅਸੀਂ ਵੀ ਸੀ, ਪਰ ਹੁਣ ਅਸੀਂ ਜਾਵਾਂਗੇ ਸ਼ਾਮਾਂ ਨੂੰ ਥੋੜਾ ਜਿਹਾ ਘਰ ਘੁਰ ਸਮੇਟ ਕੇ। ਤੇ ਲਓ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।